ਹਾਂ, ਤੇਰੀ ਮਮਤਾ ਵਰਗੀ ਭਗਤੀ ਮਾਂ, ਹਾਂ ਕਿਸੇ ਪੀਰ ਪੈਗੰਬਰ ਨਹੀਂ ਕੀਤੀ।
ਜੀ ਖਾਨ ਉਹਦੇ ਵਾਸਤੇ ਵੀ ਕਹਿੰਦੇ ਕੁਝ ਲਿਖਿਆ ਹੈ, ਚੰਗਾ ਲਿਖਿਆ ਹੈ, ਸੁਣਨ ਵਾਲਾ ਹੈ। ਆਪਾਂ ਸੁਣਦੇ ਹਾਂ ਕਿ ਕਿਸ ਤਰ੍ਹਾਂ ਦਾ ਬੋਲ ਲਿਖੇ ਨੇ। ਹਾਂਜੀ ਵੀਰ ਜੀ।
ਉਹ ਗੀਤ ਮੈਂ ਲਿਖਿਆ ਸੀ ਜੀ ਮਾਂ ਤੇ। ਮਤਲਬ ਜਦੋਂ ਵੀ ਆਪਾਂ ਕੋਈ ਗੀਤ ਲਿਖਦੇ ਹਾਂ, ਆਪਣੇ ਮਨ ਦੇ ਵਿੱਚ ਹੁੰਦਾ ਵੀ ਇਹ ਗੀਤ ਕਿਹੜਾ ਕਲਾਕਾਰ ਕਿਹਨੂੰ ਸੂਟ ਕਰੇਗਾ।
ਹਾਂਜੀ
ਉਹ ਗੀਤ ਜਦੋਂ ਮੈਂ ਲਿਖਿਆ ਸੀ ਤੇ ਮੇਰੇ ਮਨ ਦੇ ਵਿੱਚ ਇਹ ਵਿਚਾਰ ਸੀ ਕਿ ਇਹ ਜਿਹੜਾ ਗੀਤ ਹੈ ਜੀ ਖਾਨ ਭਾਜੀ ਨੂੰ ਬਹੁਤ ਸੂਟ ਕਰੂਗਾ। ਲਿਖਿਆ ਸੀ ਕਿ ਜਦ ਮੈਂ ਤੇਰੇ ਕੁੱਖ ਵਿੱਚ ਸੀ ਮਾਂ, ਉਹ ਜਦ ਮੈਂ ਤੇਰੀ ਕੁੱਖ ਵਿੱਚ ਸੀ ਮਾਂ, ਉਹ ਕਿਹੜੀ ਪੀੜ ਤੇਰੇ ਤੇ ਨਹੀਂ ਬੀਤੀ। ਉਹ ਤੇਰੀ ਮਮਤਾ ਵਰਗੀ ਭਗਤੀ ਮਾਂ, ਹਾਂ ਕਿਸੇ ਪੀਰ ਪੈਗੰਬਰ ਨਹੀਂ ਕੀਤੀ। ਹਾਂ ਤੇਰੀ ਮਮਤਾ ਵਰਗੀ ਭਗਤੀ ਮਾਂ, ਹਾਂ ਕਿਸੇ ਪੀਰ ਪੈਗੰਬਰ ਨਹੀਂ ਕੀਤੀ। ਹਾਂ ਇੱਕ ਪਲ ਦਾ ਦਰਦ ਸਹਿਣਾ ਔਖਾ, ਤੂੰ ਨੌ ਮਹੀਨੇ ਅੰਦਰ ਸਮੋਇਆ ਏ। ਨਾਨਕ ਰਾਮ ਈਸਾ ਅੱਲਾ ਤੇਰੀ ਕੁੱਖ ਚੋਂ ਪੈਦਾ ਹੋਇਆ ਏ। ਨਾਨਕ ਰਾਮ ਈਸਾ ਅੱਲਾ ਤੇਰੀ ਕੁੱਖ ਚੋਂ ਪੈਦਾ ਹੋਇਆ ਏ। ਉਹ ਤੇਰਾ ਦੇਣ ਕਦੇ ਨਹੀਂ ਦੇ ਸਕਦੇ, ਤੇਰਾ ਦੇਣ ਕਦੇ ਨਹੀਂ ਦੇ ਸਕਦੇ। ਉਹ ਤੇਰੇ ਕਾਰਨ ਇਹ ਦੁਨੀਆ ਦੇਖੀ। ਉਹ ਤੇਰੀ ਮਮਤਾ ਵਰਗੀ ਭਗਤੀ ਮਾਂ, ਹਾਂ ਕਿਸੇ ਪੀਰ ਪੈਗੰਬਰ ਨਹੀਂ ਕੀਤੀ। ਹਾਂ ਕਿਸੇ ਪੀਰ ਪੈਗੰਬਰ ਨਹੀਂ ਕੀਤੀ।